ਖਬਰ ਹੁਸ਼ਿਆਰਪੁਰ ਦੇ ਹਲਕਾ ਸ਼ਾਮ ਚੁਰਾਸੀ ਅਧੀਨ ਆਉਂਦੇ ਪਿੰਡ ਸ਼ਹਾਬੂਦੀਨ ਤੋਂ ਹੈ, ਜਿੱਥੇ ਕਿ ਪਿੰਡ ਦੀ ਹੀ ਬਾਜੀਗਰ ਬਰਾਦਰੀ ਦੇ ਭਾਈਚਾਰੇ ਵੱਲੋਂ ਪੰਚਾਇਤ ਤੇ ਨਜਾਇਜ਼ ਢੰਗ ਨਾਲ ਉਹਨਾਂ ਦੇ ਘਰਾਂ ਨਜ਼ਦੀਕ ਸੀਵਰੇਜ ਦਾ ਗੰਦਾ ਪਾਣੀ ਸੁੱਟਣ ਲਈ ਪਾਈਆਂ ਜਾ ਰਹੀਆਂ ਪਾਈਪਾਂ ਦਾ ਵਿਰੋਧ ਕਰਦਿਆਂ ਹੋਇਆਂ ਵੱਡੇ ਦੋਸ਼ ਲਾਏ ਨੇ ਤੇ ਕਿਹਾ ਕਿ ਰਾਜਨੀਤਿਕ ਸ਼ਹਿ ਦੇ ਕਾਰਨ ਹੀ ਪੰਚਾਇਤ ਵੱਲੋਂ ਬਰਾਦਰੀ ਨਾਲ ਸ਼ਰੇਆਮ ਧੱਕਾ ਕੀਤਾ ਜਾ ਰਿਹਾ ਹੈ ਤੇ ਇਸ ਕੰਮ 'ਚ ਪੁਲਿਸ ਵੀ ਪੰਚਾਇਤ ਦੇ ਨਾਲ ਹੀ ਮਿਲੀ ਹੋਈ ਹੈ। ਹੁਸ਼ਿਆਰਪੁਰ ਦੇ ਸ਼ਹੀਦ ਊਧਮ ਸਿੰਘ ਪਾਰਕ ਵਿਖੇ ਪ੍ਰੈਸ ਕਾਨਫਰੰਸ ਦੌਰਾਨ ਬਾਜੀਗਰ ਬਰਾਦਰੀ ਦੇ ਲੋਕਾਂ ਨੇ ਦੱਸਿਆ ਕਿ ਪਿੰਡ ਸ਼ਹਾਬੂਦੀਨ 'ਚ ਸਾਡੇ ਘਰਾਂ ਨਜ਼ਦੀਕ ਪੰਚਾਇਤ ਦੀ ਕੁਝ ਜਗ੍ਹਾ ਖਾਲੀ ਹੈ ਤੇ ਉਸ ਥਾਂ ਤੇ ਪੰਚਾਇਤ ਵੱਲੋਂ ਧੱਕੇ ਨਾਲ ਹੀ ਪਿੰਡ ਦੇ ਸੀਵਰੇਜ ਦਾ ਗੰਦਾ ਪਾਣੀ ਸੁੱਟਣ ਲਈ ਪਾਈਪਾਂ ਪਾਈਆਂ ਜਾ ਰਹੀਆਂ ਨੇ, ਜਿਸ ਨੂੰ ਲੈ ਕੇ ਉਹ ਲਗਾਤਾਰ ਪੰਚਾਇਤ ਅਤੇ ਹੋਰਨਾਂ ਰਾਜਨੀਤਿਕ ਆਗੂਆਂ ਤੱਕ ਵੀ ਪਹੁੰਚ ਕਰ ਚੁੱਕੇ ਨੇ, ਪਰੰਤੂ ਪੰਚਾਇਤ ਵੱਲੋਂ ਉਹਨਾਂ ਦੀ ਇੱਕ ਵੀ ਨਹੀਂ ਸੁਣੀ ਜਾ ਰਹੀ ਤੇ ਸ਼ਰੇਆਮ ਧੱਕੇਸ਼ਾਹੀ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਇਸ ਤਰ੍ਹਾਂ ਦੇ ਨਾਲ ਉਹਨਾਂ ਘਰਾਂ ਨਜ਼ਦੀਕ ਗੰਦਾ ਪਾਣੀ ਸੁੱਟਣ ਨਾਲ ਬਿਮਾਰੀਆਂ ਫੈਲਣ ਦਾ ਡਰ ਬਣਿਆ ਰਹੇਗਾ ਤੇ ਘਰਾਂ 'ਚ ਰਹਿੰਦੇ ਛੋਟੇ-ਛੋਟੇ ਬੱਚੇ ਵੀ ਬਿਮਾਰ ਰਹਿਣਗੇ, ਇਸ ਲਈ ਪੰਚਾਇਤ ਨੂੰ ਇਸ ਥਾਂ ਤੇ ਗੰਦਾ ਪਾਣੀ ਨਹੀਂ ਸੁੱਟਣਾ ਚਾਹੀਦਾ। ਪਿੰਡ ਵਾਸੀਆਂ ਨੇ ਦੱਸਿਆ ਕਿ ਬੀਤੇ ਕੱਲ੍ਹ ਵੀ ਪੰਚਾਇਤ ਪੁਲਿਸ ਦੀ ਮਿਲੀ ਭੁਗਤ ਨਾਲ ਜੇਸੀਬੀ ਮਸ਼ੀਨ ਲੈ ਕੇ ਪਾਈਪਾਂ ਪਾਉਣ ਪਹੁੰਚ ਗਈ, ਜਿਸ ਦਾ ਕਿ ਉਹਨਾਂ ਵੱਲੋਂ ਵਿਰੋਧ ਕੀਤਾ ਗਿਆ ਸੀ। ਦੂਜੇ ਪਾਸੇ ਪਿੰਡ ਦੇ ਸਰਪੰਚ ਦੇਸਰਾਜ ਦਾ ਕਹਿਣਾ ਕਿ ਇਹਨਾਂ ਲੋਕਾਂ ਵੱਲੋਂ ਬੇਵਜ੍ਹਾ ਹੀ ਪੰਚਾਇਤ ਦੇ ਕੰਮ ਦਾ ਵਿਰੋਧ ਕੀਤਾ ਜਾ ਰਿਹਾ ਹੈ, ਜਦਕਿ ਇਹਨਾਂ ਦੇ ਘਰ ਉਸ ਜ਼ਮੀਨ ਤੋਂ ਕਾਫੀ ਜ਼ਿਆਦਾ ਦੂਰੀ ਤੇ ਨੇ। ਸਰਪੰਚ ਦਾ ਕਹਿਣਾ ਹੈ ਕਿ ਇਹਨਾਂ ਲੋਕਾਂ ਵੱਲੋਂ ਪੰਚਾਇਤ ਦੇ ਉਸ ਥਾਂ ਤੇ ਕਬਜ਼ੇ ਕੀਤੇ ਹੋਏ ਨੇ, ਜਿਸ ਕਾਰਨ ਇਹਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ ਤੇ ਕੱਲ੍ਹ ਵੀ ਜਦੋਂ ਵਿਰੋਧ ਕੀਤਾ ਗਿਆ ਤਾਂ ਉਹਨਾਂ ਵੱਲੋਂ ਕੰਮ ਰੋਕ ਦਿੱਤਾ ਗਿਆ ਸੀ। ਦੇਸਰਾਜ ਦਾ ਕਹਿਣਾ ਹੈ ਕਿ ਪਿੰਡ ਦੀ ਜੋ ਦੂਜੀ ਥਾਂ ਹੈ, ਉਸ ਤੋਂ ਪੰਚਾਇਤ ਨੂੰ ਹਰ ਸਾਲ ਲੱਖਾਂ ਦੀ ਆਮਦਨ ਹੁੰਦੀ ਹੈ ਤੇ ਇਹੀ ਥਾਂ ਪੰਚਾਇਤ ਕੋਲ ਖਾਲੀ ਬਚਦੀ ਹੈ। HoshiarpurNews ਦੇ ਨਾਲ ਚੇਤਨ ਕਸ਼ਪ ਦੀ ਰਿਪੋਰਟ।
ਕਿਆ ਨਾਮ ਆ ਭਾਜੀ?
ਮੇਰਾ ਹਰਦੇਵ ਸਿੰਘ ਹੈ ਜੀ।
ਕਿਹੜਾ ਪਿੰਡ ਆ ਜੀ?
ਸ਼ਹਾਬੂਦੀਨ ਹੈ ਜੀ।
ਹਲਕਾ?
ਹਾਂਜੀ ਹਾਂਜੀ, ਸ਼ਾ ਸ਼ਾਮ ਚੌਰਾਸੀ ਜੀ।
ਠੀਕ ਆ ਜੀ, ਅੱਜ ਇਕੱਠੇ ਹੋਏ ਹੋ ਤੁਸੀਂ ਇੱਥੇ ਪਾਰਕ ਦੇ ਵਿੱਚ, ਦੋਸ਼ ਲਾਏ ਜਾ ਰਹੇ ਆ, ਕੀ ਪੂਰਾ ਮਾਮਲਾ ਜੀ?
ਮਾਮਲਾ ਸਰ ਸਾਡੇ ਇੱਦਾਂ ਹੀ ਸਾਡੇ ਪਿੰਡ ਸੀਵਰੇਜ ਪੈ ਰਿਹਾ ਜੀ ਅਤੇ ਸਾਡੇ ਬੀ ਡੀ ਪੀ ਓ ਸਾਹਿਬ ਮੌਕਾ ਦੇਖ ਕੇ ਗਏ ਸੀ। ਉਹਨਾਂ ਨੇ ਕਿਹਾ ਸੀ ਵੀ ਇਹ ਵੀ ਇੱਥੇ ਛੱਪੜ ਨਾ ਬਣਾਇਆ ਜਾਵੇ, ਜੋ ਕੋਈ ਪੰਚਾਇਤ ਦੀ ਖਾਲੀ ਜਗ੍ਹਾ ਆ ਉਹਦੇ ਵਿੱਚ ਬਣਾਇਆ ਜਾਵੇ, ਕੋਈ ਘਰਾਂ ਦੇ ਲਾਗੇ ਆ ਜੀ, ਸੌ ਸਾਨੂੰ ਬਿਮਾਰੀਆਂ, ਸਾਡੇ ਨਿਆਣਿਆਂ ਦਾ ਸਾਨੂੰ ਖਤਰਾ ਜੀ। ਅਤੇ ਇਸ ਲਈ ਹੁਣ ਸਾਡਾ ਕੋਰਟ ਕੇਸ ਵੀ ਚੱਲ ਰਿਹਾ ਜੀ। ਸਾਡੀ ਦੋ ਤਰੀਕ ਪਈ ਉਹ, ਪਰ ਸਾਡੇ ਸਰਪੰਚ ਧੱਕੇ ਨਾਲ ਕਬਜ਼ਾ ਕਰ ਰਿਹਾ ਜੀ। ਆ ਕੇ ਕੱਲ੍ਹ ਪੁਲਿਸ ਪ੍ਰਸ਼ਾਸਨ ਦੇ ਨਾਲ ਆ ਕੇ ਸਾਡੇ ਨਾਲ ਧੱਕੇ ਨਾਲ, ਬੁੜੀਆਂ ਦੇ ਨਾਲ, ਜੋ ਬੰਦਿਆਂ ਦੇ ਨਾਲ ਕੁੱਟਮਾਰ ਕਰਕੇ ਜੋ ਕਿ ਧੱਕੇ ਨਾਲ ਪੈਪ ਪਾ ਰਹੇ ਆ। ਅਤੇ ਸਾਨੂੰ ਇਨਸਾਫ ਚਾਹੀਦਾ ਜੀ। ਸਾਨੂੰ ਅਸੀਂ ਕਹਿੰਦੇ ਜੋ ਸੀਵਰੇਜ ਆ ਸਾਡੇ ਪਿੰਡ ਤੋਂ ਦੂਰ ਪਾਇਆ ਜਾਵੇ ਜੀ।
ਤੁਹਾਨੂੰ ਕੀ ਦਿੱਕਤ ਉਸ ਸੀਵਰੇਜ ਤੋਂ?
ਸਾਨੂੰ ਸਰ ਸਾਡੇ ਬੱਚੇ, ਸਾਡੇ ਘਰ ਨਾਲ ਸਾਡੀਆਂ ਫੈਮਿਲੀ ਹੈ ਜੀ, ਸਾਡਾ ਉਧਰ ਸਾਨੂੰ ਬਿਮਾਰੀਆਂ ਤੋਂ ਖਤਰਾ ਜੀ ਸਾਨੂੰ।
ਤੁਹਾਡੇ ਘਰਾਂ ਦੇ ਨਾਲ ਪਾਇਆ ਜਾ ਰਿਹਾ ਸੀਵਰੇਜ?
ਹਾਂਜੀ ਹਾਂਜੀ, ਸਾਡੇ ਬਕਾਇਦਾ ਘਰਾਂ ਦੇ ਲਾਗੇ ਆ ਜੀ।
ਠੀਕ ਆ ਜੀ, ਪਹਿਲਾਂ ਤੁਸੀਂ ਕਦੇ ਵਿਰੋਧ ਨਹੀਂ ਕੀਤਾ ਇਸ ਚੀਜ਼ ਦਾ?
ਪਹਿਲਾਂ ਸਰ ਅਸੀਂ ਲਿਖਤੀ ਵੀ ਦੇ ਕੇ ਆਏ ਹਾਂ। ਹਾਂਜੀ, ਅਸੀਂ ਬੀ ਡੀ ਪੀ ਓ ਸਾਹਿਬ ਸਾਡੇ ਦੇਖ ਕੇ ਗਏ ਸੀ, ਮੌਕਾ ਦੇਖਿਆ ਜੀ ਉਹਨਾਂ ਨੇ।
ਕਿਹਨੂੰ ਦਿੱਤਾ ਲਿਖ ਕੇ?
ਅਸੀਂ ਉਹਨਾਂ ਨੂੰ ਦੱਸਿਆ ਜੀ ਗੱਲਬਾਤ ਜੋ ਸਾਰੀ ਆ, ਉਹਨਾਂ ਨੇ ਸਾਡਾ ਮੌਕਾ ਦੇਖਿਆ, ਉਹ ਕਹਿੰਦੇ ਜੀ ਇੱਥੇ ਨਹੀਂ ਪਊਗਾ ਇਹ।
ਠੀਕ ਆ ਜੀ, ਤਾਂ ਹੁਣ ਫਿਰ ਕਿੱਦਾਂ ਪਾਇਆ ਜਾ ਰਿਹਾ ਧੱਕੇ ਨਾਲ?
ਹਾਂਜੀ, ਹੁਣ ਧੱਕੇ ਨਾਲ ਇੱਦਾਂ ਜੀ, ਸਾਡੇ ਕੱਲ੍ਹ ਡੈਥ ਹੋਈ ਸੀਗੀ ਜੀ, ਡੈਥ ਹੋਈ ਸੀ, ਸਾਰਾ ਪਿੰਡ ਸਾਡਾ ਉੱਧਰ ਗਿਆ ਸੀਗਾ ਜੀ। ਅਤੇ ਕੱਲ੍ਹ ਉਹਨਾਂ ਨੇ ਮੌਕਾ ਦੇਖਿਆ ਜੀ, ਕੱਲ੍ਹ ਸਰਪੰਚ ਪੁਲਿਸ ਪ੍ਰਸ਼ਾਸਨ ਦੇ ਨਾਲ ਲਿਆ ਕੇ ਧੱਕੇ ਨਾਲ ਪਾ ਰਿਹਾ ਸੀਗਾ ਜੀ। ਹਾਂਜੀ,
ਤੇ ਦੂਸਰਾ ਇਹ ਸਰਪੰਚ ਨਾਲ ਜਦੋਂ ਗੱਲਬਾਤ ਕਰਦੇ ਹਾਂ ਕਿ ਇਸ ਥਾਂ ਤੇ ਨਾ ਬਣਾਇਆ ਜਾਵੇ, ਤੁਸੀਂ ਵੀ ਦੱਸ ਰਹੇ ਹੋ ਕਿ ਪ- ਪੰਚਾਇਤੀ ਜ਼ਮੀਨ ਦੇ ਹੋਰ ਵੀ ਕਈ ਕਿੱਲੇ ਜਿਹੜੀ ਅ, ਜਗ੍ਹਾ ਪਈ ਹੋਈ ਹੈ, ਤੇ ਇਸ ਥਾਂ ਤੇ ਕਿਉਂ ਬਣਾਈ ਜਾ ਰਹੀ ਹੈ ਜੀ?
ਹਾਂਜੀ, ਉਹ ਧੱਕੇ ਨਾਲ ਪਾ ਰਿਹਾ ਜੀ, ਜ਼ਬਰਦਸਤੀ ਪਾ ਰਿਹਾ ਜੀ। ਕਹਿੰਦੇ ਅਸੀਂ ਇੱਥੇ ਹੀ ਪਾਵਾਂਗੇ, ਤੁਸੀਂ ਜੋ ਕਰਨਾ ਕਰ ਲਓ ਜੀ।
ਕਿੰਨੇ ਮਕਾਨ ਆ ਜੀ ਉੱਥੇ ਗਲੀ ਦੇ ਵਿੱਚ?
ਉੱਥੋਂ ਸਾਡੇ ਜੀ ਵੀਹ ਵੀਹ ਦੇ ਬਾਈ ਮਕ- ਮਕਾਨ ਸਾਡੇ ਹੈਗੇ ਜੀ ਉੱਥੇ।
ਕੋਈ ਵਿਸ਼ੇਸ਼ ਮਹੱਲਾ ਜੀ ਤੁਹਾਡਾ ਉੱਥੇ?
ਹਾਂਜੀ, ਸਾਡਾ ਆਪਣੀ ਸਾਡੀ ਬਾਜੀਗਰ ਬਰਾਦਰੀ ਰਹਿੰਦੀ ਹੈ ਜੀ ਉੱਥੇ ਸਾਡੀ।
ਠੀਕ ਹੈ, ਦੁਬਾਰਾ ਬੋਲੋ।
ਹਾਂਜੀ, ਤਾਂ ਪੰਚਾਇਤ ਜਿਹੜੇ ਪੰਚਾਇਤ ਮੈਂਬਰ ਆ ਜੀ, ਉਹ ਸਾਡੇ ਨਾਲ ਧੱਕਾ ਕਰ ਰਹੇ ਜੀ, ਕਹਿੰਦੇ ਅਸੀਂ ਪਾਵਾਂਗੇ, ਪੱਟਾਂ ਤੇ ਥਾਪੀਆਂ ਮਾਰ ਰਹੇ ਜੀ ਪੰਚਾਇਤ ਮੈਂਬਰ ਸਾਡੇ ਨਾਲ।
ਮੇਰਾ ਨਾਮ ਮੇਲਾ ਰਾਮ ਹੈ ਜੀ।
ਮੇਲਾ ਰਾਮ ਜੀ, ਕਿਹੜਾ ਪਿੰਡ ਆ?
ਸ਼ਹਾਬਦੀਨ ਜੀ।
ਠੀਕ ਆ ਜੀ। ਤੇ ਕੱਲ ਜਦੋਂ ਤੁਸੀਂ ਦੱਸ ਰਹੇ ਹੋ, ਦੋਸ਼ ਲਾਇਆ ਜਾ ਰਿਹਾ ਕਿ ਪੰਚਾਇਤ ਪੁਲਿਸ ਪ੍ਰਸ਼ਾਸਨ ਦੇ ਨਾਲ ਜਬਰੀ ਪਾਈਪ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਤਾਂ ਤੁਸੀਂ ਜੇਸੀਬੀ ਦੇ ਅੱਗੇ ਲੰਮੇ ਲਿਟ ਗਏ ਜੀ।
ਹਾਂਜੀ,
ਕੀ ਮਾਮਲਾ ਤੇ ਕਿਉਂ ਤੁਸੀਂ ਇਦਾਂ ਕੀਤਾ ਜੀ?
ਅਸੀਂ ਪਹਿਲਾਂ ਦੋ ਤਿੰਨ ਵਾਰੀ ਆਪਣੇ ਪੰਚਾਇਤ ਨੂੰ, ਐਮਐਲਏ ਸਾਹਿਬ, ਡੀਡੀਪੀਓ, ਆਪਾਂ ਕਾਫੀ ਮਹਿਕਮੇ ਨੂੰ ਲਿਖ ਕੇ ਦੇ ਚੁੱਕੇ ਕਿ ਸਾਡਾ ਨੇੜੇ ਇੱਥੇ ਆਬਾਦੀ ਆ, ਇੱਥੇ ਗੰਦਗੀ ਨਹੀਂ ਫੈਲਣੀ ਚਾਹੀਦੀ। ਸਾਡੇ ਨਿਆਣੇ ਸਿਆਣੇ ਸਾਹਿਬ ਇੱਥੇ ਘੁੰਮਦੇ ਰਿਹਾ। ਅਸੀਂ ਰਿਕੁਐਸਟਾਂ ਕੀਤੀਆਂ, ਦਰਖਾਸਤਾਂ ਦਿੱਤੀਆਂ। ਸਾਡੇ ਤੇ ਪੁਲਿਸ ਵੀ ਪਹਿਲਾਂ ਭੇਜੀ, ਐਮਐਲਏ ਸਾਹਿਬ ਨੇ ਜਾਂ ਕਿਸੇ ਨੇ ਸਾਡੀ ਪ੍ਰਸ਼ਾਸਨ ਨੇ ਸੁਣੀ। ਕੱਲ ਮੋੜਵੀ ਮਕਾਨ ਸੀ ਸਾਡੇ, ਇੱਕ ਨੌਜਵਾਨ ਬੰਦਾ ਮਰ ਗਿਆ ਸੀ, ਬੰਦੇ ਵੀਹ ਬਾਈ ਉੱਥੇ ਚਲ ਗਏ। ਇਹਨਾਂ ਨੇ ਮੌਕਾ ਦੇਖ ਕੇ ਕੱਲ ਪੋਸਟ ਪੁਲਿਸ ਪ੍ਰਸ਼ਾਸਨ ਲਿਆ ਕੇ ਜੀ, ਠੇਕੇਦਾਰ ਨਾਲ ਲਿਆ ਕੇ, ਸਰਪੰਚ ਪੂਰਾ ਆਪਣਾ ਕਾਰਵਾਈ ਕਰਕੇ ਤਾਂ ਸ਼ੁਰੂ ਕਰਨ ਲੱਗੇ। ਜੇ ਤੋਂ ਮੈਂ ਹਾਰਟ ਦਾ ਮਰੀਜ਼ ਆ, ਮੇਰੇ ਤੋਂ ਬਰਦਾਸ਼ਤ ਨਹੀਂ ਹੋਇਆ, ਮੈਂ ਜੇਸੀਬੀ ਦੇ ਮੂਹਰੇ ਲੰਮਾ ਪੈ ਗਿਆ ਤਾਂ ਕਿ ਗੰਦਗੀ ਨਾ ਪਈ ਜਾਵੇ ਇੱਥੇ।
ਕਦੀ ਹੋਰ ਐਮਐਲਏ ਤੱਕ ਵੀ ਪਹੁੰਚ ਕੀਤੀ ਹੈ ਜੀ?
ਹਾਂਜੀ ਹਾਂਜੀ, ਐਮਐਲਏ ਤੱਕ ਵੀ ਕੀਤੀਆਂ ਜੀ।
ਕੀ ਕਹਿੰਦੇ ਉਹ ਫਿਰ ਉਦੋਂ?
ਉਹ ਅਣਸੁਣੀ ਕਰਦੇ ਆ ਜੀ ਸਾਡੀ।
ਸਰਪੰਚ ਕਿਹੜੀ ਪਾਰਟੀ ਨਾਲ ਸੰਬੰਧਿਤ ਆ ਜੀ?
ਉਹ ਜੀ ਆਪਣੇ ਕਾਂਗਰਸ ਪਾਰਟੀ ਨਾਲ।
ਕੀ ਲੱਗਦਾ ਰਾਜਨੀਤਿਕ ਸ਼ਹਿ ਕਰਕੇ ਧੱਕੇਸ਼ਾਹੀ ਹੋ ਰਹੀ ਤੁਹਾਡੇ ਨਾਲ?
ਧੱਕੇ ਰਾਜ, ਹਾਂਜੀ ਦਾ ਧੱਕੇਸ਼ਾਹੀ ਹੋ ਰਹੀ ਹੈ।
ਕੀ ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਵੀ ਉਹ ਜਿਹੜਾ ਉੱਥੇ ਗੰਦਗੀ ਆ, ਸਾਡੇ ਨਾਲ ਕਿਸੇ ਨਾਲ ਕੋਈ ਨਹੀਂ, ਗੰਦਗੀ ਜੀ ਜਿਹੜੀ ਨਹੀਂ ਪਾਉਣੀ ਚਾਹੀਦੀ ਹੈ। ਦੂਰ ਪੰਚਾਇਤ ਦਾ ਥਾਂ ਨੌ ਕਿੱਲੇ ਪਏ ਆ ਪਰਲੇ ਪਾਸੇ, ਜਿੱਧਰ ਪਹਿਲਾਂ ਆ ਉਧਰ ਦੂਰ ਪੇ ਪਾ ਪੀਤਾ ਜਾਵੇ, ਗੰਦਗੀ ਜਿਹੜੀ ਆ ਦੂਰ ਪਾਈ ਜਾਵੇ।
ਜੇ ਨਾ ਤੁਹਾਡੀ ਸੁਣੀ ਤਾਂ ਅਗਲਾ ਕਦਮ ਕੀ ਹੋਏਗਾ ਤੁਹਾਡਾ?
ਕੋਰਟ ਕੇਸ ਸਾਡਾ ਚੱਲਦਾ ਜੀ, ਫਿਰ ਦੇਖੀ ਜਾਊਗਾ ਕਿ ਉਹ ਜੋ ਕਰੂਗਾ। ਕੋਰਟ ਕੇਸ ਚੱਲਦਾ ਇੱਕ ਸਾਡਾ।
ਸ਼ੰਕਰ ਸਿੰਘ ਬਾਜੀਗਰ ਸੈੱਲ ਦਾ ਮੈਂ ਜਨਰਲ ਸਕੱਤਰ ਹਾਂ ਜ਼ਿਲ੍ਹਾ ਜ਼ਿਲ੍ਹੇ ਦਾ।
ਠੀਕ ਆ ਜੀ। ਇਹ ਇੱਕ ਆ ਪਿੰਡ ਵਾਲਿਆਂ ਨੇ ਦੋਸ਼ ਲਾਇਆ, ਸ਼ਾਬੂਦੀਨ ਪਿੰਡ ਦੇ ਵਸਨੀਕ ਨੇ, ਕਿ ਕਹਿੰਦੇ ਕਿ ਬਾਜ਼ੀਗਰ ਬਰਾਦਰੀ ਦੇ ਨਾਲ ਧੱਕਾ ਹੋ ਰਿਹਾ ਪਿੰਡ ਦੇ ਵਿੱਚ ਜੀ।
ਔਰ ਜਿੱਥੇ ਵੀ ਬਾਜੀਗਰ ਬਰਾਦਰੀ ਨਾਲ ਧੱਕਾ ਹੋਵੇਗਾ, ਅਸੀਂ ਉੱਥੇ ਇਹਨਾਂ ਦੇ ਨਾਲ ਸ਼ਹਿਰ ਦੇ ਨਾਲ ਇਹਨਾਂ ਦੇ ਨਾਲ ਖੜ੍ਹੇ ਹਾਂ। ਬਾਕੀ ਸਰਪੰਚ ਸਾਹਿਬ ਜਾਂ ਕੋਈ ਵੀ ਆਪਣਾ ਐਮ ਐਲ ਏ ਸਾਹਿਬ, ਅਸੀਂ ਇਹਨਾਂ ਨੂੰ ਚੇਤਾਵਨੀ ਦਿੰਦੇ ਹਾਂ ਇਸ ਚੀਜ਼ ਦੀ ਵੀ ਜੇ ਸਾਡੀ ਬਾਜੀਗਰ ਬਰਾਦਰੀ ਨਾਲ ਕੋਈ ਧੱਕਾ ਕਰੂਗਾ ਤਾਂ ਅਸੀਂ ਇਹਨਾਂ ਦੇ ਵਿਰੁੱਧ ਧਰਨਾ ਲਾਵਾਂਗੇ ਔਰ ਜੋ ਵੀ ਸਾਡੇ ਤੋਂ ਕਾਰਵਾਈ ਹੋਊਗੀ ਅਸੀਂ ਕਰਾਂਗੇ। ਬਾਜੀਗਰ ਬਰਾਦਰੀ ਦਾ ਇਹ ਸਾਡੇ ਬਾਜੀਗਰ ਬਰਾਦਰੀ ਦਾ ਉਹਨੂੰ ਤੰਗ ਨਹੀਂ ਕਰਨਾ ਚਾਹੀਦਾ, ਕਿਉਂਕਿ ਐਸੀ ਬਰਾਦਰੀ ਨੇ ਬੜੀ ਮੁਸ਼ਕਿਲ ਉੱਥੇ ਘਰ ਪਾਏ ਆ, ਲੇਕਿਨ ਬੱਚੇ ਅੱਜ ਕੱਲ੍ਹ ਜਿਹੜੀਆਂ ਬਿਮਾਰੀਆਂ ਇੱਦਾਂ ਬਹੁਤ ਖਤਰਨਾਕ ਚੱਲਣ ਡਈਆਂ, ਜੋ ਗੰਦੇ ਪਾਣੀ ਤੋਂ ਪੈਦਾ ਹੋਣ ਡਈਆਂ, ਜਿਸ ਕਰਕੇ ਉਹ ਗੰਦਾ ਪਾਣੀ ਪੰਚਾਇਤ ਦੀ ਨੌ ਕਿੱਲੇ ਦਸ ਕਿੱਲੇ ਜ਼ਮੀਨ ਉੱਥੇ ਹੋਰ ਦੱਸਣ ਡਏ ਆ, ਔਰ ਮੈਂ ਵੀ ਦੇਖੀ ਆ, ਕਿਉਂਕਿ ਉੱਥੇ ਉਹ ਗੰਦੇ ਪਾਣੀ ਦੇ ਸੀਵਰੇਜ ਪਾਉਣ ਤਾਂ ਕਿ ਜਿਹੜੀ ਬਰਾਨੀ ਜ਼ਮੀਨ ਆ ਪੰਚਾਇਤ ਦੀ, ਉਹਨੂੰ ਪਾਣੀ ਲੱਗ ਸਕੇ। ਇਹ ਬਾਜੀਗਰ ਬਰਾਦਰੀ ਦੇ ਨੇੜੇ ਗੰਦ ਨਾ ਪਾਉਣ।
ਠੀਕ ਹੈ ਜੀ।